ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੋਈ ਗੱਲ ਵੀ ਕਰਦੇ ਜੀ, ਇੱਕ ਕਰਦੇ ਸ਼ਾਮ, ਜੇ ਸ਼ਾਮ ਨਾ ਆਇਆ ਨਾ ਤਾਂ ਕੱਲ੍ਹ ਨੂੰ ਉਹਦਾ ਕੱਢੀਏ ਜਲੂਸ ਜਾ ਕੇ ਨਗਰ ਕੌਂਸਲ। ਅੱਜ ਅਮਲੋਹ ਸ਼ਹਿਰ ਦੇ ਵਿੱਚ ਵਾਰਡ ਨੰਬਰ ਪੰਜ ਦੇ ਵਿੱਚ ਇੱਥੇ ਸੀਵਰੇਜ ਦੀ ਬਲੋਕੇਜ ਦਾ ਬਹੁਤ ਵੱਡੀ ਵੈਤ ਆ। ਸਾਰੇ ਸ਼ਹਿਰ ਦੇ ਵਿੱਚ ਸਿਸਟਮ ਜਾਮ ਹੋਇਆ ਪਿਆ, ਸੀਵਰੇਜ ਦੀ ਸਫਾਈ ਨਹੀਂ ਹੋ ਰਹੀ। ਕਿਉਂਕਿ ਇਹ ਸੀਵਰੇਜ ਮੈਨੂੰ ਯਾਦ ਆ ਕਿ ਇਹ ਜੋ ਆਪਣੀ ਸਰਕਾਰ ਸੀ ਉਸ ਟਾਈਮ ਸੀਵਰੇਜ ਪਿਆ, ਸਾਰੇ ਸ਼ਹਿਰ ਅਮਲੋਹ ਦਾ ਸ- ਜੋ ਨਵੀਨੀਕਰਨ ਹੋਇਆ ਉਸ ਟਾਈਮ ਹੋਇਆ। ਅਤੇ ਅੱਜ ਦੀ ਅਫਸੋਸ ਇਸ ਗੱਲ ਦਾ ਕਿ ਅੱਜ ਦੇ ਸਮੇਂ 'ਚ ਇਸ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰਦੇ ਸੀ, ਬੜੀ ਬੜੀ ਗੱਲਾਂ ਮਾਰਦੇ ਸੀ, ਸਾਡੇ ਕੀਤੇ ਕੰਮਾਂ 'ਤੇ ਸਫਾਈ ਕਰਨ ਜੋਗੇ ਨਹੀਂ ਹੈ, ਸਫਾਈ ਵੀ ਨਹੀਂ ਹੋ ਰਹੀ। ਆਹ ਦੇਖੋ ਜਿਲਬ ਜੰਮੀ ਪਈ ਆ, ਤਕਰੀਬਨ ਤਿੰਨ ਮਹੀਨੇ ਹੋ ਗਏ, ਇੱਥੇ ਮੀਂਹ ਪਵੇ ਨਾ ਪਵੇ ਉੱਥੇ ਪਾਣੀ ਖੜ੍ਹਦਾ ਰਹਿੰਦਾ। ਸੋ ਮੇਰੀ ਹੁਣੇ ਈ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਗਲੀ ਨੂੰ ਇੱਥੇ ਜਲਦੀ ਸੀਵਰੇਜ ਘੁਲਾ ਕੇ ਇੱਥੇ ਲੋਕਾਂ ਦੀ ਜੋ ਤੰਗੀ ਆ ਦੂਰ ਕਰਾਂਗੇ। ਪਰ ਜੇ ਜੇ ਸਫਾਈ ਇਕੱਲੇ ਇਸ ਪੰਜ ਨੰਬਰ ਵਾਰਡ ਨਹੀਂ, ਸਾਰੇ ਵਾਰਡਾਂ ਦੇ ਵਿੱਚ ਨਾ ਕੋਈ ਕੂੜਾ ਚੱਕਣ ਦਾ ਪ੍ਰਬੰਧ ਆ, ਨਾ ਕੋਈ ਸਫਾਈ ਦਾ ਪ੍ਰਬੰਧ ਆ। ਮਾੜਾ ਜਿਹਾ ਮੀਂਹ ਪੈਂਦਾ ਅਤੇ ਸਾਰੇ ਸ਼ਹਿਰ 'ਚ ਪਾਣੀ ਖੜ੍ਹਾ ਹੋ ਜਾਂਦਾ। ਸਿਰਫ ਮੈਂ ਨਲਾਇਕੀ ਨਗਰ ਕੌਂਸਲ ਦੀ ਸਮਝਦਾ, ਇੱਥੇ ਦੇ ਐਮ ਐਲ ਏ ਦੀ ਸਮਝਦਾ ਕਿ ਜਿੱਥੇ ਕਿ ਇਹਦੇ ਸਫਾਈ ਵੀ ਨਹੀਂ ਕੀਤੀ ਜਾ ਸਕਦੀ। ਆਹ ਦੇਖੋ ਤੁਹਾਡੇ ਸਾਹਮਣੇ ਆਹ ਜਿਵੇਂ ਬੰਦੇ ਜਾ ਰਹੇ ਨੇ, ਮੈਂ ਸਮਝਦਾ ਕਈ ਪਰਿਵਾਰ ਤਾਂ ਇਹੋ ਜਿਹੇ ਲੋਕਾਂ ਨੇ ਕੋਠਿਆਂ ਤੋਂ ਚੜ੍ਹ ਕੇ ਕੋਠਿਆਂ ਚੜ੍ਹ ਕੇ ਘਰਾਂ ਦੇ ਇੱਟਾਂ ਦੇਖੋ, ਇੱਟਾਂ ਦਾ ਟੱਪ ਟੱਪ ਕੇ ਲੋਕ ਇੱਧਰ ਨੂੰ ਲੰਘਦੇ ਨੇ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਆ ਅਤੇ ਉਹਨਾਂ ਨੂੰ ਬੇਨਤੀ ਵੀ ਜਲਦੀ ਕੰਮ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਸਹੂਲਤ, ਜੋ ਬਿਮਾਰੀਆਂ ਨੇ ਹੁਣ ਕੱਲ੍ਹ ਨੂੰ ਡੇਂਗੂ ਆ, ਕੋਈ ਹੋਰ ਬਿਮਾਰੀਆਂ ਨੇ, ਇੱਥੇ ਬੜੇ ਤਿੰਨ ਮਹੀਨੇ ਤੋਂ ਪਾਣੀ ਖੜ੍ਹਾ ਇਹਨਾਂ ਦੇ ਦੱਸਣ ਮੁਤਾਬਕ ਤਿੰਨ ਸਾਲ ਤੋਂ ਲਗਾਤਾਰ, ਤੋਂ ਬਰਸਾਤਾਂ ਆ ਗਈਆਂ, ਤਿੰਨ ਮਹੀਨੇ ਲਗਾਤਾਰ ਪਾਣੀ ਖੜ੍ਹੇ ਨੂੰ ਹੋ ਗਏ। ਸੋ ਇਸ ਕਰਕੇ ਬਿਮਾਰੀ ਦੀ ਉਡੀਕ ਕਰ ਰਹੇ ਹਾਂ, ਕਿਉਂਕਿ ਇੱਥੇ ਕੋਈ ਬਿਮਾਰੀਆਂ ਮਾੜਾ ਜਿਹਾ ਕੋਈ ਵਾਇਰਲ ਫੈਲ ਗਿਆ ਤਾਂ ਸਾਰੇ ਸ਼ਹਿਰ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਣਾ। ਸੋ ਇਸ ਕਰਕੇ ਇਹਨੂੰ ਜਲਦ ਠੀਕ ਕੀਤਾ ਜਾਵੇ ਅਤੇ ਲੋਕਾਂ ਦੀ ਸਿਹਤ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰ।
ਹਾਂ, ਇਹ ਤੁਸੀਂ ਬਲਜਿੰਦਰ ਸਿੰਘ ਜੀ ਬੋਲ ਰਹੇ ਹੋ? ਹਾਂਜੀ, ਸੋ ਕੀ ਹਾਲ ਹੈ ਜੀ? ਅੱਛਾ, ਇੱਕ ਮਿੰਟ, ਮੈਂ ਨਾ ਹੋ ਸਕਦਾ ਗੱਲ। ਹਾਂ, ਇੱਕ ਨਾ ਇੱਥੇ ਮੈਂ ਆਇਆ ਜੀ, ਉੱਥੇ ਨਾ ਵਾਰਡ ਨੰਬਰ ਪੰਜ 'ਚ ਆਪਣੇ ਪਾਣੀ ਬਹੁਤ ਗਲੀ ਜਿਲਬ ਜੰਮੀ ਹੋਈ ਆ, ਬਹੁਤ ਗੰਦਾ ਪਾਣੀ ਆ।
ਪੰਜ।
ਨਹੀਂ, ਇਹਦਾ ਕੋਈ ਪੱਕਾ ਹੱਲ ਕਰ ਦੋ ਬਈ, ਟੈਂਕਰ ਆਉਂਦਾ ਮੁੜ ਕੇ ਫਿਰ ਚਲੇ ਜਾਂਦਾ ਜੀ। ਇਹ ਕਹਿੰਦਾ ਕੋਈ ਪੱਕਾ ਨਹੀਂ। ਨਹੀਂ, ਸੜਕ ਨਹੀਂ, ਸੀਵਰੇਜ ਓਵਰਫਲੋ ਹੁੰਦਾ ਜੀ। ਨਹੀਂ, ਸੜਕ ਤਾਂ ਮੰਨ ਗਿਆ, ਸੀਵਰੇਜ ਸਫਾਈ ਹੋ ਜੇ, ਪਾਣੀ ਪ- ਪੱਕੇ ਇਲਾਜ ਹੋ ਜੂਗਾ ਇਹਦਾ। ਕਦੋਂ ਕੁ ਬੰਦੇ ਆਉਣਗੇ ਜੀ? ਮੈਂ ਕਹਿ ਦੋ ਬੰਦੇ ਆ ਜਾਣ।
ਬੰਦੇ ਤਾਂ ਰੋਜ਼ ਹੀ ਆਉਂਦੇ ਨੇ ਜੀ, ਕੋਈ ਕੁਛ ਨਹੀਂ ਕਰਦਾ ਹੈਗਾ।
ਭੇਜੋ ਸੀ, ਉੱਥੇ ਖੜੇ ਆ ਜੀ, ਭੇਜੋ ਮਾੜੇ।
ਬੰਦੇ ਆਉਂਦੇ ਆ, ਬਹਿ ਕੇ ਮੁੜ ਜਾਂਦੇ ਆ,
ਉਹ ਤਾਂ ਬਹਿ ਕੇ ਵੀਰ ਜੀ
ਤੁਸੀਂ
ਕੁਝ ਨਹੀਂ ਕਰਦੇ।
ਮੁੜ ਜਾਂਦੇ ਨੇ।
ਪਤਾ ਕੀ ਹੈ ਜੀ, ਮੈਂ ਦੱਸਦਾ ਜੀ, ਉਹ ਤਾਂ ਕਿ ਡੀਸੀ ਦਫ਼ਤਰ ਮੀਟਿੰਗ ਦੇ ਜਿਹਦਾ ਤੂੰ।
ਤਿੰਨ ਸਾਲ।
ਮੂਹਰੇ ਆਪਣੇ ਖੜਾ ਯਾਰ, ਦੁੱਖ ਦਾ ਉਹਨੂੰ ਆ, ਆ ਕੇ ਤੀਏ ਪਾਸੋਂ ਲਾ ਜਾਂਦਾ।
ਹੈ ਜੀ।
ਮੀਂਹ ਚਲ ਆ ਗਿਆ, ਖੜ ਜਾਵੇ ਪਾਣੀ, ਮੀਂਹ ਤੋਂ ਬਾਅਦ ਤਾਂ ਨਿਕਲ ਸਾਰਾ।
ਜਦੋਂ ਸਾਡੀ ਗਲੀ ਬਣਾਇਆ, ਸਾਡੇ ਐਮਸੀ ਨੇ ਆ ਕੇ ਗੰਦਾ ਪਾਣੀ ਗੰਦਾ ਪਾਣੀ ਨਿਕਲ ਰਿਹਾ
ਬਾਬਾ ਜੀ, ਕੀ ਹੋ ਗਿਆ? ਵਿੱਚ ਫੋਨ ਦੇ ਬਈ
ਇਹ ਕਿਹੜਾ ਇਹ ਤਾਂ ਪ੍ਰਧਾਨ ਜੀ ਐ ਲੱਗਦਾ ਜਿਵੇਂ ਵੀਹ ਦਿਨ ਦਾ ਪਾਣੀ ਖੜਾ
ਬਾਹਰ।
ਆ ਸਾਰੀ ਜਲਦ
ਔਰ ਜਲਬ ਤਾਂ ਜੰਮੀ ਵੀ ਹੈ।
ਮਹੀਨਾ ਹੋ ਗਿਆ ਖੜੇ ਨੂੰ। ਸਰਕਾਰ ਸੀਵਰੇਜ ਸਫਾਈ ਨਹੀਂ ਹੋ ਰਹੀ, ਉਹ ਤੁਹਾਡਾ ਨਹੀਂ ਇਕੱਲਾ, ਦੇਖੋ ਸਾਰਾ ਸ਼ਹਿਰ ਪੱਟ ਕੇ ਨਵਾਂ ਬਣਾਇਆ ਆਪਾਂ ਨੇ, ਮਤਲਬ ਇਹਨਾਂ ਕੋਲ ਸਫਾਈ ਨਹੀਂ ਹੋ ਰਹੀ ਸੀਵਰੇਜ ਦੀ ਹਜੇ ਤੱਕ। ਨਾ ਵਰਕਰ ਨਹੀਂ ਜੀ।
ਮਸ਼ੀਨ ਹੈਗੀ ਆ, ਪਤਾ ਨਹੀਂ ਕਿੱਥੇ ਭੇਜੀ ਆ ਜੀ ਉਹ ਬੜੀ ਕਿੰਨੇ ਲੱਖ ਦੀ ਮਸ਼ੀਨ ਮੰਗਾਈ ਆ
ਉੱਧਰਲਾ ਪਾਣੀ ਵੀ ਜੇ ਇੱਧਰੋਂ ਆਉਂਦਾ, ਉੱਧਰਲਾ ਪਾਣੀ ਵੀ ਇੱਧਰੋਂ ਆਉਂਦਾ, ਰੋਡ ਕਰੀ ਵੀ ਹੈ ਸਾਡੇ ਘਰਾਂ ਕੰਨੀ।
ਨਹੀਂ, ਇਹਦਾ ਇਹਦਾ- ਆਹੀ ਗਲੀ 'ਚ ਕਿ ਹੋਰ ਜਗ੍ਹਾ ਪਾਣੀ ਖੜਾ?
ਪਾਣੀ ਸਾਰਾ ਹੀ
ਇਹ 'ਚ ਜ਼ਿਆਦਾ ਜੀ।
ਨੀਵੀਂ ਵੀ ਹੈ ਜੀ।
ਹਾਂ।
ਇੱਥੇ ਜ਼ਿਆਦਾ ਨਰਕ ਹੋਇਆ ਪਿਆ ਸਾਡਾ।